ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਸ਼ੁਰੂ ਕਰੋ ਅੱਜ ਵਲੌਗ।
ਅੱਜ ਦਾ ਵਲੌਗ ਮੈਂ ਇੱਥੋਂ ਸ਼ੁਰੂ ਕਰਦਾ ਕਿ ਸਾਡੇ ਘਰ ਹੈਂ।
ਇਹ ਇਹ ਚੈਨਲ ਬਣਾਉਣ ਵਾਲੇ ਨੇ, ਇੱਥੋਂ ਸ਼ੁਰੂ ਕਰੋ। ਇਹ ਮੈਂ ਕਿਹਾ ਇਹ ਚੈਨਲ ਬਣਾਉਣ ਵਾਲੇ ਨੇ, ਇਹਨਾਂ ਨੇ ਬਣਾਇਆ ਸੀ ਤੇ ਕਦੀ ਆਏ ਹੈ ਨਹੀਂ ਕੈਮਰੇ ਤੇ, ਇਹਨਾਂ ਇਹੀ ਸ਼ੁਰੂ ਕਰਨਗੇ ਅੱਜ।
ਹਾਂ, ਹਾਂਜੀ। ਤੇ ਅੱਜ ਅਸੀਂ ਚੱਲੇ ਹਾਂ ਇੱਕ ਬੜੀ ਸਪੈਸ਼ਲ ਮੈਰਿਜ ਤੇ, ਤੇ ਸਾਡੇ ਨਾਲ ਜਾਣਗੇ
ਅਸੀਂ ਸਾਰੇ ਨਹੀਂ ਚੱਲੇ ਵੀ, ਸਾਵਲ ਘਰੇ ਆ, ਕਿਉਂਕਿ ਸਾਡੇ ਨੇਬਰ ਸਾਹਮਣੇ ਵਾਲੇ ਉਹਨਾਂ ਦੇ ਘਰ ਵੀ ਇੱਕ ਪ੍ਰੋਗਰਾਮ ਹੈਗਾ ਆ, ਤੇ ਉਧਰ ਵੈਸੇ ਸਾਰੇ ਜਾਣਾ ਨਹੀਂ ਆ। ਦਲਜੀਤ ਦੀ ਤੇ ਸਾਵਲ ਇੱਕ ਦੂਜੇ ਨੂੰ ਕੰਪਨੀ ਦੇਣਗੇ, ਦੋਵੇਂ ਜਣੇ ਘਰੇ ਰਹਿ ਗਏ। ਪਹਿਲਾਂ ਦਲਜੀਤ ਦੀ ਨੂੰ ਜਾਣਾ ਸੀ, ਫਿਰ ਕੈਂਸਲ ਕਰ ਲਿਆ।
ਠੰਡ, ਸਰਦੀਆਂ ਆ ਗਈਆਂ ਨੇ ਹੁੰਮ ਹੁਮਾ ਕੇ।
ਤੇ ਆ ਇਹ ਸਾਡਾ ਇਹ ਇਸ ਸੀਜ਼ਨ ਦਾ ਸਾਡਾ ਤੀਸਰਾ ਵਿਆਹ।
ਤੇ ਇਸ ਵਾਰੀ ਨਿਊਜ਼ ਤੇ ਇਸ ਵਾਰੀ ਅਹ, ਸੋਚਦੇ ਆ ਕਿ ਸਾਰੇ ਕਹਿ- ਕਹਿੰਦੇ ਪਏ ਆ ਕਿ ਨਿਊਜ਼ ਵੀ ਹੈਗੀਆਂ ਕਿ ਸ- ਸਰਦੀ ਜਿਹੜੀ ਆ ਉਹ ਜ਼ਿਆਦਾ ਪੈਣਗੀਆਂ, ਜ਼ਿਆਦਾ ਠੰਡ ਪਏਗੀ।
ਅੱਛਾ ਜੀ।
ਤੇ
ਤੁਸੀਂ ਤਾਂ ਤੁਸੀਂ ਇਹ ਤਾਂ ਖਬਰਾਂ ਹੀ ਦੇਣ ਲੱਗ ਪਏ। ਇਹ ਇਹ ਜਿਹੜੀ ਖਬਰ ਇਹਨਾਂ ਨੇ ਦਿੱਤੀ ਆ ਨਾ, ਹੋ ਸਕਦਾ ਸਾਡੇ ਤੋਂ ਪਹਿਲਾਂ ਬਹੁਤ ਸਾਰੇ ਜਣਿਆਂ ਨੂੰ ਪਤਾ ਹੋਊਗਾ ਇਹ ਖਬਰ ਕਿ ਸਰਦੀ ਜਾਂ, ਪਰ ਪਤਾ ਨਹੀਂ ਹੁੰਦਾ ਕਿ ਸਰਦੀ ਜ਼ਿਆਦਾ ਪੈਣੀ ਕਿ ਨਹੀਂ ਪੈਣੀ।
ਹਾਂ, ਪਿਛਲੀ ਵਾਰੀ ਕਹਿੰਦੇ ਗਰਮੀ ਬਹੁਤ ਜ਼ਿਆਦਾ ਪੈਣੀ, ਪਰ ਗਰਮੀ ਇੰਨੀ ਪਈ ਨਹੀਂ।
ਤੇ ਬਾਕੀ ਅਸੀਂ ਚੱਲੇ ਵਿਆਹ ਤੇ, ਗਰਮੀ ਤੇ ਬਹੁਤ ਪਈ ਆ।
ਹੈਂ, ਗਰਮੀ ਨਹੀਂ ਪਈ? ਨਹੀਂ, ਗਰਮੀ ਬਹੁਤ ਪਈ ਆ।
ਤੇ ਅੱਜ ਅੱਜ ਵਿਆਹ ਹੈਗਾ ਮੇਰੇ ਨਾਨਕਿਆਂ 'ਚ, ਤੇ ਅਸੀਂ ਚੱਲੇ, ਅਸੀਂ ਤਿੰਨ ਮੈਂਬਰ ਚੱਲੇ, ਮੈਂ, ਸਾਵਲ, ਮੈਂ, ਵਰੁਣ ਤੇ ਭਾਜੀ।
ਵਰੁਣ, ਭਾਜੀ,
ਹੁਣ ਮੇਰੇ ਤੇ ਭਾਜੀ ਨਹੀਂ, ਸਰਦਾਰ ਜੀ।
ਗੁਰਪ੍ਰਤਾਪ ਜੀ।
ਤੇ ਅਸੀਂ ਚੱਲੇ ਹੁਣ, ਨਿਕਲ ਗਏ, ਨਿਕਲਣ ਲੱਗੇ ਆ ਤੇ ਦਸ ਵੱਜ ਗਏ ਸਾਨੂੰ ਘਰੇ। ਤੇ ਵਿਆਹ ਵੀ ਅਸੀਂ ਜਿੱਥੇ ਜਾਣਾ ਦੋ ਘੰਟੇ ਦੀ ਡਰਾਈਵ, ਪਤਾ ਨਹੀਂ ਕਿੱਧਰ ਜਾਣਾ, ਅਜਨਾਲਾ, ਅਜਨਾਲਾ ਤੋਂ ਕੁਛ ਹੋਰ ਰੋਡ ਆ ਮੈਨੂੰ ਲੱਗਦਾ ਸੀ ਕਿ ਉਹ।
ਮੈਂ ਡਰਾਈਵ ਕਰਕੇ ਹੀ ਮੈਂ ਰੁਕ ਗਈ,
ਤੇ ਫਿਰ ਆਪਾਂ ਹੁਣ ਮੈਂ ਕਿਹਾ ਚਲੋ, ਇਹ ਸੂਟ ਮੇਰਾ ਬੜਾ ਪੁਰਾਣਾ ਆ,
ਮੈਂ ਮੈਂ ਥੱਕ ਜਾਣਾ। ਹੂੰ।
ਛੇ ਸੱਤ ਸਾਲ ਪੁਰਾਣਾ ਆ, ਪਰ ਲੱਗਦਾ ਇੰਜ ਨਵਾਂ ਹੀ ਆ। ਇਹ ਮੇਰੇ ਭੂਆ ਜੀ ਨੇ ਮੈਨੂੰ ਗਿਫਟ ਕੀਤਾ ਸੀ ਤੇ ਸੋਹਣਾ ਕਲਰ ਬਹੁਤ ਸੋਹਣਾ ਆ, ਸੂਟ ਵੀ ਬਹੁਤ ਸੋਹਣਾ। ਤੇ ਇਹ ਹੈ ਕਿ ਵੇਖੋ ਨਵਾਂ ਹੀ ਆ ਸੂਟ, ਕਿਹੜੇ ਕੱਪੜੇ ਕਿਤੇ ਖਰਾਬ ਹੁੰਦੇ ਆ। ਤੇ ਅੱਜ ਮੈਂ ਫੇਰ ਪਾ ਲਿਆ। ਲੋਕਾਂ ਕਹਿਣਾ ਸੱਤ ਸੱਤ ਸਾਲ ਪੁਰਾਣੇ, ਸਾਡੇ ਕੋਲ ਤੇ ਪੰਦਰਾਂ ਵੀਹ ਸਾਲ ਪੁਰਾਣੇ ਵੀ ਹੈਗੇ ਆ। ਲੱਗਦਾ
ਭਾਜੀ ਬੜੇ ਧਿਆਨ ਨਾਲ ਵੇਖਣ ਦੇ।
ਹਾਂ, ਉਹ ਉਹ ਸੋਚਦੇ ਨੇ ਕਿ ਸ਼ਾਇਦ ਨਾ ਉਹਨਾਂ ਨੂੰ ਕਿਹੜੇ ਸੂਟਾਂ ਦਾ ਪਤਾ ਹੁੰਦਾ। ਆ ਜਾਓ ਮਹਾਰਾਜ, ਆ ਜਾਓ, ਚੱਲੀਏ। ਅਸੀਂ ਵਰੁਣ ਦੀ ਵੇਟ ਕਰਦੇ। ਵਰੁਣ ਤੇ ਮੇਰੀ ਨਾ ਸ਼ਰਤ ਲੱਗ ਗਈ। ਮੈਂ ਕਿਹਾ, ਕਹਿੰਦਾ ਮੰਮਾ ਤੁਸੀਂ ਤਿਆਰ ਨਹੀਂ ਹੋਏ। ਮੈਂ ਕਿਹਾ ਮੈਂ ਤੇਰੇ ਤੋਂ ਬਾਅਦ ਚ ਵੀ ਤਿਆਰ ਪਹਿਲਾਂ ਹੋ ਜਾਣਾ। ਤੇ ਉਹੀ ਗੱਲ ਹੋਈ, ਵਰੁਣ ਵੇਖ ਲਾ ਇਹਨੇ ਫੇਰ।
ਤਿਆਰ ਤੇ ਮੈਂ ਹੈਗਾ ਸੀ ਕਦੋਂ ਦਾ।
ਹਾਂ, ਹੁਣ ਕੀ
ਹੂੰ।
ਬਸ।
ਹੁਣ ਫੇਰ ਹੁਣ ਫੇਰ ਗਵਾਚ ਗਿਆ ਕੁਝ ਇਹਦਾ, ਕੁਛ ਨਾ ਕੁਛ ਗਵਾਚਿਆ ਹੀ ਰਹਿੰਦਾ ਜਦੋਂ ਵੇਖੋ।
ਵੈਸੇ ਮੂਡ ਨਹੀਂ ਬਣ ਰਿਹਾ ਤਿਆਰ ਹੋਣ।
ਕੱਪੜਾ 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 ਕੋਈ ਪੈਣਾ
ਹੈ ਕਿਹੜਾ ਕੱਪੜਾ?
ਲੈ ਲਓ, ਪੈਰਾਂ ਤੇ ਮਾਰਨਾ, ਬਰੱਸ਼ ਮਾਰ ਉੱਤੇ। ਚਲੋ ਜੀ, ਚਲਦੇ ਆ ਜੀ। ਓਕੇ ਜੀ, ਬਾਈ। ਉਹ ਕਾਰਡ ਇੱਥੇ ਹੀ ਰਹਿ ਗਿਆ, ਕਾਰਡ ਇੱਥੇ ਹੀ ਰਹਿ ਗਿਆ, ਕਾਰਡ ਤਾਂ ਪਹਿਲਾਂ।
ਹਾਂਜੀ।
ਚੰਗਾ ਜੀ, ਮਿਲਦੇ ਆ ਫਿਰ।
ਓਕੇ ਜੀ, ਓਕੇ ਜੀ।
ਦੋ ਘੰਟੇ ਜਾਣ, ਦੋ ਆਉਣ, ਚਾਰ ਤਾਂ ਇਹੀ ਨਿਕਲ ਜਾਣੇ। ਦੋ ਘੰਟੇ ਮਾਂ ਵਿਆਹ 'ਚ ਰੁਕਾਂਗੇ ਮੈਨੂੰ ਲੱਗਦਾ।
ਹੂੰ ਅਸੀਂ ਆਪਣਾ ਇੰਜੋਏ ਕਰਦੇ ਹਾਂ। ਚਲੋ ਠੀਕ ਹੈ, ਚੰਗਾ ਜੀ।
ਹਾਂ, ਤੁਸੀਂ ਕਰੋ ਇੰਜੋਏ।
ਸਾਡਾ ਸੰਡੇ ਅੱਜ, ਅਸੀਂ ਇੰਜੋਏ ਕਰਨਾ ਜੀ। ਭਾਜੀ, ਇੱਕ ਫੋਟੋ ਹੋ ਜੇ, ਬੜੀ ਸੋਹਣੀ ਆ ਰਹੀ ਹੈ ਪੁੱਤ।
ਬਸ ਇੱਕ ਮਿੰਟ ਰੁਕੋ।
ਹੂੰ ਚਲੋ, ਤੁਸੀਂ ਤਾਂ ਕਰਵਾਓ ਭਾਬੀ ਜੀ, ਭਾਜੀ ਤੇ ਤੁਸੀਂ।
ਚਲੋ, ਹਾਂਜੀ ਹਾਂਜੀ। ਲੋ ਜੀ, ਆਪਾਂ ਪਹੁੰਚ ਗਏ ਹਾਂ ਇੱਥੇ ਸਾਵਲ ਦੇ ਨਾਨਕਾ ਹਾਊਸ। ਇਹਨਾਂ ਨੂੰ ਵੀ ਨਾਲ ਲੈ ਕੇ ਜਾਣਾ। ਮੈਂ ਕਿਹਾ ਚਲੋ ਇਕੱਠੇ ਚੱਲ ਜਾਂਗੇ। ਤੇ ਕੀ ਕੀ ਦੋ ਦੋ ਗੱਡੀਆਂ ਭੜਕਾਉਂਦੇ ਜਾਣਾ, ਇੱਕ ਤੇ ਹੀ ਚੱਲ ਜਾਂਗੇ। ਉਹ ਕੱਪੜੇ ਕੱਢਦੀ ਫਿਰ, ਉਹ ਪਰਲਾ ਵਾਲਾ ਵੀ ਤੇ ਉਹ ਬੈਗ ਵਾਲਾ ਵੀ।
ਲਿਫਾਫਾ।
ਹਾਂਜੀ, ਦੋਵੇਂ ਚੀਜ਼ਾਂ ਕੱਢ ਦੋ।
ਜੀ।
ਚਲੋ ਆ ਜਾਓ। ਉਹ ਅੱਛਾ, ਇਹ ਠੀਕ ਆ। ਹੋਰ ਵੀ ਲਾਇਆ, ਉਹ ਬੈਗ ਵੀ ਕੇ ਲੈ ਆਈ। ਤਿਆਰ ਨਹੀਂ ਹੋਏ ਹੋਣੇ, ਮੈਨੂੰ ਪੱਕਾ ਪਤਾ। ਬੱਲੇ ਬੱਲੇ, ਗਮਲੇ ਦੀ ਤੇ ਭਰਮਾਰ ਹੋ ਗਈ ਭਈ, ਗਮਲੋ ਗਮਲੀ ਹੋ ਗਿਆ ਕੰਮ। ਵਰਨ, ਗਮਲੇ ਤੇ ਵੇਖ ਇੱਧਰ। ਹੈਂ? ਮੈਂ ਨਹੀਂ ਕੋਈ ਵੈਰਾਈਟੀ ਛੱਡੀ ਨਹੀਂ ਇਹਨਾਂ ਨੇ। ਆ ਬਾਸ ਲਾਤਾ। ਤੋਬਾ ਤੋਬਾ, ਕਮਾਲ ਹੈ। ਅੱਛਾ, ਮੈਂ ਗਮਲੋ ਗਮ ਗਮਲੋ ਗਮਲੀ ਕੰਮ ਹੋ ਗਿਆ, ਗਮਲੋ ਗਮਲੀ। ਅੱਛਾ, ਆ ਵੀ ਨਵੀਂ ਆ ਗਈ ਜੀ, ਆ ਵੀ ਨਵੀਂ ਆ ਗਈ ਜੀ। ਆ ਜੀ, ਇਤਰੇ ਤੁਰੇ ਫਿਰਦੇ ਜੇ, ਲੈ ਲਓ ਆ। ਹਾਂਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਅਜੇ ਇਤਰੇ ਮੈਂ ਤਿਆਰ, ਤੁਸੀਂ ਤਾਂ ਕਹਿੰਦੇ ਮੈਂ ਤਿਆਰ ਹੋ ਗਈ ਹਾਂ।
ਉਹ ਸੇਠ ਹੀ ਰਹਿ ਗਏ ਨਾ, ਬਾਕੀ ਸਭ ਕੁਝ ਹੋ ਗਿਆ।
ਚਲੋ।
ਤੇਗ ਨੇ ਲੇਟ ਕਰਤਾ ਹੋਣੇ ਤੁਹਾਨੂੰ
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਤਿ ਸ਼੍ਰੀ ਅਕਾਲ।
ਤੇ ਅੱਖਾਂ ਤਾਂ ਕਰ ਲਾ।
ਠੰਡ ਨਹੀਂ ਲੱਗਣ ਡਈ? ਨਹੀਂ, ਜਪਰੀਤ ਕੌਰ ਹੋ ਗਈ ਤਿਆਰ?
ਆ ਤਿਆਰ ਹੋ ਗਈ।
ਅੱਛਾ,
ਬੈਠੋ।
ਬੈਠੇ ਜੀ। ਸ਼ੁਕਰ ਆ ਇੱਕ ਮੈਂ- ਇੱਕ ਮੈਂਬਰ ਤੇ ਆਇਆ ਬਾਹਰ। ਸਾਨੂੰ ਡੇਢ ਘੰਟਾ ਹੋਇਆ ਬੈਠਿਆਂ ਨੂੰ। ਹੇ, ਦੌੜ ਜਾ, ਦੌੜ ਜਾ। ਚਲੋ, ਦੂਸਰਾ ਮੈਂਬਰ ਵੀ ਨਿਕਲਿਆ ਵੀ। ਚਾਂਦੇ ਟੇਢੇ ਟੇਢੇ ਸਾਰੇ, ਜਿਹੜਾ ਹੁੰਦਾ ਟੇਢਾ ਹੋ ਜਾਂਦਾ, ਪਤਾ ਨਹੀਂ ਕੀ ਗੱਲ ਆ।
ਸ਼ੁਕਰ ਹੈ ਨਿਆਣੇ ਤੇ ਬੜੇ, ਅਜੇ ਦੋ ਮੈਂਬਰ ਰਹਿੰਦੇ ਆ, ਵੇਖੋ ਕਦੋਂ ਨਿਕਲਦੇ ਆ। ਤੁਸੀਂ ਸੋਚੀ ਪੈ ਗਏ ਜੀ
ਹਾਂਜੀ, ਮੈਂ ਸੋਚੀ ਪਿਆ।
ਕਦੋਂ ਨਿਕਲਣਗੇ। ਤੁਸੀਂ ਨਿਕਲੇ ਉਹਨਾਂ ਦੇ, ਸਾਨੂੰ ਤੋਰ ਲਓ। ਆਪ ਕਿਤੇ ਮਾਂ ਨਿਕਲਿਆ ਜਾਂਦੇ ਆ। ਇਹ ਟਾਵਲ ਨਾਲ ਖੜਨਾ। ਕਿਆ ਬਾਤ ਹੈ, ਬੜਾ ਕੰਮ ਕਰਦਾ ਭਰਾ ਸਾਡਾ, ਟਾਵਲ ਸੁੱਕਣੇ ਪਾਉਣ ਲੱਗਾ। ਮੈਡਮ ਆਊਗੀ ਬਾਹਰ ਕਿ ਨਹੀਂ ਅਜੇ? ਹੈਂ, ਬੈਠੋ ਤੁਸੀਂ। ਚਲੋ ਗੁਰਪ੍ਰਤਾਪ ਜੀ, ਬੈਠੋ ਮਾਰੇ।
ਚਲੋ।
ਚਲੋ ਜੀ, ਇੱਕ ਮੈਂਬਰ ਰਹਿ ਗਿਆ ਹੁਣ। ਅੱਗੇ ਬੈਠਣਾ ਪਿੱਛੇ? ਅੱਛਾ, ਕਿਉਂ, ਤੂੰ ਬਹਿ ਜਾ। ਨਹੀਂ, ਬੱਚੇ ਬੈਠ ਗਏ ਨਾ ਪਿੱਛੇ। ਅਜੇ ਪ੍ਰੀਤ ਨਹੀਂ ਆ ਰਹੀ, ਪ੍ਰੀਤ ਨੇ ਕਿੰਨਾ ਟਾਈਮ ਲਾਉਣਾ। ਲੈ ਲਓ, ਕਦੀ ਉਹ ਦਰਵਾਜ਼ਾ ਨਹੀਂ ਬੰਦ ਕੀਤਾ, ਕਦੀ ਉਹ ਨਹੀਂ ਕੀਤਾ। ਤੁਸੀਂ ਨਿਕਲੋਗੇ ਤਾਂ ਅਸੀਂ ਨਿਕਲਾਂਗੇ, ਤੁਹਾਡੇ ਤੋਂ ਬਗੈਰ ਕਿੱਦਾਂ ਨਿਕਲ ਜਾਣਾ ਵੀ। ਪਾਣੀ ਨਾਲ।
ਪਾਣੀ ਤੋਂ ਬਗੈਰ ਨਹੀਂ ਨਾ ਜੀਵਨ ਹੈਗਾ।
ਇਹ ਤਾਂ ਵੈਸੇ ਚੰਗੀ ਗੱਲ। ਇੱਧਰ ਥੋੜੀ ਜਾਣਾ ਜਿੱਧਰ ਸਾਵਲ ਵਰੂ ਨੇ ਕਰ ਲਈ ਗੱਡੀ।
ਇੱਥੋਂ ਦੀ ਜਾਣਾ ਹੈ, ਉਹ ਅਲੀ ਗੱਲ ਨਹੀਂ ਹੋ ਕੇ ਜਾਣਾ। ਆਹ ਫੜੋ ਤੁਸੀਂ ਪਾਣੀ।
ਉੱਥੇ ਕੀ, ਉੱਥੇ ਵੀ ਕੰਮ ਆ?
ਆਹ ਪਹਿਲਾਂ ਪਾਓ ਹੁਣ ਇਹਦੇ ਚ। ਚਲੋ, ਨਹੀਂ ਨਹੀਂ, ਅਲੀ ਵੱਲੋਂ ਹੋ ਕੇ ਨਾ ਇੱਧਰ ਨੂੰ ਜਾਣਾ ਫਤਿਹਗੜ੍ਹ ਨੂੰ।
ਅਲੀਵਾਲ ਉੱਥੇ ਜਾਣਾ ਹੈ ਫਾਰਮ ਹਾਊਸ ਤੇ।
ਇੱਧਰ ਇੱਧਰ ਨੂੰ ਰਸਤਾ ਖਰਾਬ ਹੈ ਨਾ।
ਅੱਛਾ, ਪਤਾ ਨਹੀਂ ਕਿੱਧਰੋਂ ਘੁੰਮ ਘੁਮਾ ਕੇ ਅਸੀਂ ਮਾਹੀ ਪਹੁੰਚੇ। ਗਹਿਮਾ ਗਹਿਮ ਕੰਮ ਚੱਲਣ ਡਿਆ ਆ ਤੇ ਇੱਧਰ ਹਜੇ ਵਿਆਹ ਕੇ ਆ ਰਹੇ ਆ ਤੇ ਮੇਰੇ ਦੋ ਵੱਜ ਗਏ।
ਦੋ ਵੱਜ ਗਏ।
ਲੋ, ਇਹ ਵੀ ਸੈਰ ਕਰਨ ਡੇ ਆ। ਗੁਰਪ੍ਰਤਾਪ ਹੁਣ ਵੀ ਆ ਗਏ ਆ। ਕੋ ਖਾਓ ਗੋਲਗੱਪੇ ਟਿੱਕੀਆਂ। ਮੈਂ ਕਿਹਾ ਖਾਓ, ਹੁਣ ਤੇ ਖਾਣ ਪੀਣ ਤੋਂ ਵੀ ਡਰ ਲੱਗਦਾ ਕੁਛ। ਨਹੀਂ, ਪਾਪਾ ਵੱਡੇ ਲੱਗੇ ਗੋਲਗੱਪੇ ਖਾਣ ਸ਼ਾਇਦ। ਗੋਲਗੱਪੇ ਉੱਥੇ ਕੀ ਆ?
ਬੋਲੀ ਜਾ ਸਕਦਾ ਪਾਗਲ ਵੇਖ ਵੀਰੇ ਦੇ ਲੋਕਾਂ ਕਮਾਈ ਦੌਲਤ ਸ਼ਾਨ ਤੇ ਇਹਨਾਂ ਕਮਾਈ ਯਾਰੀ ਦੀ ਯਾਰੀ ਵਿੱਚ ਪੈਸਾ ਆਵੇ।
ਸਤਿ ਸ਼੍ਰੀ ਅਕਾਲ ਫੁੱਫੜ ਜੀ,
ਭਾਬੀਆਂ, ਭਰਜਾਈਆਂ, ਲੜਕੇ ਦੇ ਭੂਆ ਜੀ,
ਹੋਰ ਸੁਣਾਓ ਕੀ ਹਾਲ ਚਾਲ ਹੈ?
ਔਰ ਸਟੇਜ ਤੇ ਮੈਂ ਸੱਦਾ ਦੇਣ ਜਾ ਰਿਹਾ ਖੂਬਸੂਰਤ ਮੁਟਿਆਰ, ਸਾਡੇ ਸਟੇਜ ਦੀ ਆਨ ਔਰ ਸ਼ਾਨ।
ਲਓ ਜੀ, ਹੁਣ ਸਾਡੇ ਮ- ਹੁਣ ਸਾਡੇ ਮੰਮੀ ਜੀ ਦਾ ਫੋਨ ਆਇਆ, ਹੁਣ ਮੰਮੀ ਜੀ ਸਾਰਿਆਂ ਨਾਲ ਗੱਲਾਂ ਕਰਨਗੇ। ਹਜੇ ਵਿਆਹ ਵਾਲਾ ਜੋੜਾ ਜਿਹੜਾ ਉਹ ਆ ਨਹੀਂ ਰਿਹਾ, ਉਹ ਚਾਹ ਪੀ ਰਹੇ ਹਜੇ। ਤੇ ਬਸ ਆਪਾਂ ਸੋਚਣ ਡਏ ਕਿ ਚੱਲੀਏ ਹੁਣ, ਲੇਟ ਹੋ ਜਾਣਾ, ਕਾਫੀ ਦੂਰ ਆਏ ਆ। ਮੰਮੀ ਗੱਲਬਾਤ ਕਰ ਰਹੇ ਸਾਰਿਆਂ ਦੇ ਨਾਲ।
ਪਾਣੀ ਪਾਣੀ ਰਾਵੀ ਤੇ ਜਨਾਬ ਦਾ, ਹੀਰਾ ਸਾਡਾ ਸੋਹਣਾ ਬਾਬੇ ਫੁੱਲ ਹੈ ਗੁਲਾਬ ਦਾ, ਹੀਰਾ ਸਾਡਾ ਸੋਹਣਾ ਬਾਬੇ ਫੁੱਲ ਹੈ ਗੁਲਾਬ ਦਾ, ਹੀਰਾ ਸਾਡਾ ਸੋਹਣਾ ਬਾਬੇ ਫੁੱਲ ਹੈ ਗੁਲਾਬ ਦੀ। ਬੱਲੇ ਸ਼ਾਵਾ ਵੇ ਤੇਰੇ ਨਾਲ ਮੈਂ ਜੱਟਦੀ ਕੁੱਟੀਆਂ ਨਾਲ ਪਟੋਲੇ, ਤੇਰੇ ਨਾਲ ਮੈਂ।
ਹੁਣ ਮੈਂ ਜੱਚਦੀ। ਹਾਂ, ਸਾਡੇ ਮੰਮੀ ਡੈਡੀ ਨਾਲ ਹੀ ਨੇ ਵੀਡੀਓ ਦੇ ਵਿੱਚ ਵਿਆਹ ਵੇਖਣ ਦੇ ਮੰਮੀ ਆਪਣੇ ਪੇਕਿਆਂ ਦਾ, ਪਰ ਮੇਰੇ ਕੋਲੋਂ ਉਹ ਤੇ ਕੁੜੀ ਦੀ ਫੋਟੋ ਲਈ ਨਹੀਂ ਗਈ। ਚਲੀਏ, ਚਲੋ ਜੀ, ਚਲੋ।